ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਆਮ ਆਦਮੀ ਪਾਰਟੀ ਵੱਲੋਂ ਕਾਰਜਕਾਰੀ ਪ੍ਰਧਾਨ ਬਣਾਉਣ ਮਗਰੋਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਕਾਫਲਾ ਪੂਰੇ ਪੰਜਾਬ 'ਚ ਘੁੰਮਦਾ ਹੋਇਆ ਜਦੋਂ ਬਟਾਲਾ ਵਿੱਚ ਦਾਖਲ ਹੋਇਆ ਤਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਫੁੱਲਾਂ ਦੀ ਵਰਖਾ ਕਰਕੇ ਥਾਂ ਥਾਂ ਤੇ ਭਰਵਾਂ ਸਵਾਗਤ ਕੀਤਾ ਤੇ ਇਹ ਕਾਫਲਾ ਵੱਖ-ਵੱਖ ਸ਼ਹਿਰਾਂ ਦੇ ਇਲਾਕਿਆਂ 'ਚ ਹੁੰਦਾ ਹੋਇਆ ਬਟਾਲਾ ਦੇ ਨਹਿਰੂ ਗੇਟ 'ਚ ਵਿਖੇ ਸਮਾਪਤ ਹੋਇਆ। ਔਰ ਤੁਸੀਂ ਦੇਖ ਰਹੇ ਹੋ DS news ਦੀ ਖਾਸ ਰਿਪੋਰਟ, ਪੱਤਰਕਾਰ ਅਸ਼ੋਕ ਜਰੇਵਾਲ ਤੇ ਨੀਰਜ ਸ਼ਰਮਾ ਦੀ ਖਾਸ ਖਬਰ। ਧੰਨਵਾਦ।
ਚਾਚਾ ਠੀਕ ਆ?
ਐਮਐਲਏ ਸਾਹਿਬ। ਹਾਂ ਚਾਚਾ। ਬਾਜੇ ਤੇ ਜਰਨੈਲਾਂ ਦੀ ਗਿਣਤੀ ਹੋਣ ਲੱਗ ਪਈ, ਕੀ ਕਹੋਗੇ ਪਹਿਲਾਂ ਤੇ ਇਸ ਅਹੁਦੇਦਾਰੀ ਬਾਰੇ?
ਮੈਂ ਆਪਣੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਨਿਮਾਣੇ ਤੇ ਮਾਣ ਕੀਤਾ ਔਰ ਵਿਸ਼ਵਾਸ ਉਹਨਾਂ ਨੇ ਕੀਤਾ। ਮੈਂ ਆਪਣੇ ਵੱਲੋਂ ਰਾਤ ਦਿਨ ਇੱਕ ਕਰਕੇ, ਮਿਹਨਤ ਕਰਕੇ ਆਪਣੀ ਪਾਰਟੀ ਦੀ ਤੇ ਆਪਣੇ ਪੰਜਾਬ ਦੇ ਲਈ ਚੜ੍ਹਦੀ ਕਲਾ।
ਪਾਵਰ ਅੱਜ ਤੱਕ ਜ਼ਿਲ੍ਹੇ ਗੁਰਦਾਸਪੁਰ 'ਚ ਨਹੀਂ ਹੋਈ।
ਸੋ ਮੈਂ ਰਿਣੀ ਹਾਂ ਜੀ, ਮੇਰੇ ਨਿਮਾਣੇ ਤੇ ਪਾਰਟੀ ਨੇ ਇੰਨਾ ਇੰਨਾ ਵਿਸ਼ਵਾਸ ਕੀਤਾ। ਮੈਂ ਸਦਾ ਹੀ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਮੈਂ ਉਹਨਾਂ ਦਾ ਧੰਨਵਾਦ ਕਰਦਾ।
ਪੰਜਾਬ ਫਿਰ ਲਿਆ, ਕਿੰਨਾ ਕੁ ਮਾਣ, ਕਿੰਨਾ ਕੁ ਸਤਿਕਾਰ ਮਿਲਿਆ ਲੋਕਾਂ ਦਾ?
ਪਹਿਲਾਂ ਬਟਾਲਾ ਸੀ, ਬਟਾਲੇ ਵਾਲਿਆਂ ਨੇ ਆਸ਼ੀਰਵਾਦ ਦਿੱਤੀ। ਫਿਰ ਉਸ ਤੋਂ ਬਾਅਦ ਜਿਉਂ-ਜਿਉਂ ਜ਼ਿੰਮੇਵਾਰੀਆਂ ਵੱਧਦੀਆਂ ਜਾ ਰਹੀਆਂ ਨੇ, ਫਿਰ ਡਿਊਟੀ ਤੇ ਡਿਊਟੀ ਆ ਜੀ। ਮੈਂ ਰਿਣੀ ਆਪਣੇ।